ਹਰਿਆਣਾ ਸਿਰਸਾ ਜ਼ਿਲ੍ਹੇ ਦਾ ਪਿੰਡ ਸਿੰਘਪੁਰਾ, ਜਿੱਥੇ ਪੂਰਨਮਾਸੀ ਦਾ ਦਿਹਾੜਾ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ ਅਤੇ ਤਕਰੀਬਨ 250 ਦੇ ਤਕਰੀਬਨ ਸਾਧੂ ਮਹਾਂਪੁਰਸ਼ ਇੱਥੇ ਪਹੁੰਚੇ ਅਤੇ ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ। ਇਸ ਮੌਕੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠਾਂ ਦੇ ਭੋਗ ਪਾਏ ਗਏ ਔਰ ਸੰਗਤਾਂ ਨੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਸੁਣ ਕੇ ਆਪਣਾ ਜੀਵਨ ਸਫਲਾ ਕੀਤਾ। ਪਿੰਡ ਵਾਸੀਆਂ ਤੋਂ ਇਲਾਵਾ ਇਸ ਮੌਕੇ ਸੰਤ ਬਾਬਾ ਅਕਾਲਦਾਸ ਜੀ, ਜੱਟ ਜੋਤਸ਼ੀ ਹਰੀਦੇਵ ਪੰਨਾ ਬਰਾੜ ਜੀ, ਪਿੰਡ ਵਾਸੀਆਂ ਵੱਲੋਂ ਅਤੇ ਨੌਜਵਾਨਾਂ ਵੱਲੋਂ ਇੱਥੇ ਪੂਰਨ ਤੌਰ ਤੇ ਆਪਣੀ ਸੇਵਾ ਨਿਭਾਈ ਗਈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਡੇਰਾ ਬਾਬਾ ਗਿਆਨਦਾਸ ਜੀ ਵਿਖੇ ਡੇਰਾ ਬਾਬਾ ਬਲਰਾਮ ਦਾਸ ਜੀ, ਉਹਨਾਂ ਪ੍ਰਤੀ ਲੋਕਾਂ ਦੀ ਬਹੁਤ ਵੱਡੀ ਸ਼ਰਧਾ ਹੈ ਅਤੇ ਇਸ ਡੇਰੇ ਦੇ ਵਿੱਚ ਲੋਕ ਦੂਰ ਦੁਰਾਡਿਆਂ ਤੋਂ ਆ ਕੇ ਇੱਥੇ ਸੁੱਖਾਂ ਸੁੱਖਦੇ ਹਨ ਅਤੇ ਉਹਨਾਂ ਦੀਆਂ ਸੁੱਖਾਂ ਜਿਹੜੀਆਂ ਉਹ ਪੂਰੀਆਂ ਹੁੰਦੀਆਂ। ਇਸ ਮੌਕੇ ਸੰਤ ਬਾਬਾ ਅਕਾਲਦਾਸ ਜੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਅੱਜ ਇੱਥੇ ਅਖੰਡ ਪਾਠਾਂ ਦੇ ਭੋਗ ਪਾਏ ਗਏ ਅਤੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਮਹੀਨੇ ਦੀ ਹਰ ਪੂਰਨਮਾਸੀ ਨੂੰ ਇੱਥੇ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਹਨ ਅਤੇ ਸੰਗਤਾਂ ਇੱਥੇ ਆ ਕੇ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਲੈ ਸਕਦੀਆਂ ਹਨ। ਉਹਨਾਂ ਦੱਸਿਆ ਕਿ ਪਰੰਪਰਾ ਮੁਤਾਬਕ ਇਹ ਡੇਰਾ ਬਹੁਤ ਪੁਰਾਣਾ ਹੈ ਅਤੇ ਜੋ ਵੀ ਇੱਥੇ ਆ ਕੇ ਸ਼ਰਧਾ ਭਾਵਨਾ ਨਾਲ ਸੁੱਖ ਸੁੱਖਦਾ ਹੈ, ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ। ਜੱਟ ਜੋਤਸ਼ੀ ਹਰੀਦੇਵ ਪੰਨਾ ਬਰਾੜ ਜੀ ਨੇ ਨਤਮਸਤਕ ਹੁੰਦਿਆਂ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪੈਂਦੇ ਹਨ ਅਤੇ ਸੰਗਤਾਂ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਇਸ ਮੌਕੇ ਗੁਰਬਾਣੀ ਦਾ ਆਨੰਦ ਮਾਣਦੀਆਂ ਹਨ, ਗੁਰੂ ਦੇ ਲੜ ਲੱਗਦੀਆਂ ਹਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਸ਼ੀਰਵਾਦ ਲੈਂਦੀਆਂ ਹਨ। ਇਸ ਮੌਕੇ ਬੀਬੀਆਂ ਵੱਲੋਂ ਵੀ ਆਪਣੀ ਲੰਗਰ ਦੀ ਸੇਵਾ ਜਿਹੜੀ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਈ ਗਈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੱਸਦਾ ਸੀ ਕਿ ਡੇਰਾ ਬਾਬਾ ਗਿਆਨਦਾਸ ਪ੍ਰਤੀ ਪੂਰੇ ਇਲਾਕੇ ਦੀ, ਪੂਰੇ ਦੇਸ਼ ਦੀ ਬਹੁਤ ਸ਼ਰਧਾ ਹੈ। ਲੰਗਰ ਦੀਆਂ ਸੇਵਾਵਾਂ ਤੋਂ ਇਲਾਵਾ ਸੰਗਤਾਂ ਇੱਥੇ ਪੂਰੇ ਦੇਸ਼ ਭਰ ਵਿੱਚੋਂ ਪਹੁੰਚਦੀਆਂ ਹਨ।
ਸੰਤ ਬਾਬਾ ਬਲਰਾਮ ਦਾਸ ਜੀ ਨੇ ਦੱਸਿਆ ਕਿ ਇਸ ਡੇਰੇ ਦੀ ਬਹੁਤ ਵੱਡੀ ਮਹਿਮਾ ਹੈ। ਇਸ ਡੇਰੇ ਦੀ ਕੋਈ ਕਸਮ ਤੱਕ ਵੀ ਨਹੀਂ ਖਾਂਦਾ ਅਤੇ ਲੋਕਾਂ ਦੀ ਸ਼ਰਧਾ ਇੰਨੀ ਬਣੀ ਹੋਈ ਹੈ ਕਿ ਰੋਜ਼ ਵੱਡੀ ਗਿਣਤੀ ਵਿੱਚ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਹਨ ਅਤੇ ਵਾਹਿਗੁਰੂ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਹਨ। ਇਸ ਮੌਕੇ ਸੰਤ ਬਾਬਾ ਅਕਾਲ ਦਾਸ ਜੀ, ਜੱਟ ਜੋਤਸ਼ੀ ਹਰੀਦੇਵ ਪੰਨਾ ਬਰਾੜ ਜੀ ਅਤੇ ਹੋਰ ਜ਼ਿੰਮੇਵਾਰ ਸ਼ਖਸੀਅਤਾਂ ਵੱਲੋਂ ਆਏ ਹੋਏ ਸਾਧੂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਿਆ ਗਿਆ ਅਤੇ ਉਹਨਾਂ ਦੀ ਸੇਵਾ ਦੇ ਵਿੱਚ ਲੰਗਰ ਸਮੇਂ ਉਹਨਾਂ ਨੂੰ ਭੇਟਾਵਾਂ ਵੀ ਭੇਟ ਕੀਤੀਆਂ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲ ਬਾਬਾ ਸ਼੍ਰੀ ਚੰਦਰ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ ਜੈਕਾਰ ਹੋਵੇ।
ਬੋਲ ਬਾਬਾ ਗਿਆਨਦਾਸ ਮਹਾਰਾਜ ਬੋਲ ਬਾਬਾ ਬਲਰਾਮ ਦਾਸ ਮਹਾਰਾਜ ਕੀ ਜੈ।
ਕੀ ਜੈ ਜੈਕਾਰ, ਜੈ।
ਅੱਜ ਮਾਘ ਦੀ ਪੂਰਨਮਾਸ਼ੀ ਬਹੁਤ ਹੀ ਬਹੁਤ ਹੀ ਵਧੀਆ ਪਵਿੱਤਰ ਜਿਹੜਾ ਦਿਹਾੜਾ ਪੂਰਨਮਾਸ਼ੀ ਦਾ ਸਿੰਘਪੁਰਾ ਪਿੰਡ 'ਚ ਮਨਾਇਆ। ਸਾਧੂਆਂ ਦਾ, ਮਹੰਤਾਂ ਦਾ ਇਕੱਠ ਹੋਇਆ, ਫਕੀਰਾਂ ਦੀ ਪੂਜਾ ਕੀਤੀ ਗਈ ਹੈ। 21 ਸ੍ਰੀ ਸਹਿਜ ਪਾਠ ਗੁਰਬਾਣੀ ਦੇ ਜਾਪ ਹੋਏ ਹੈ। 21 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ ਹੈ। ਪਿੰਡ ਸਿੰਘਪੁਰਾ ਹਰ ਮਹੀਨੇ ਦੀ ਜਿਹੜੀ ਪੂਰਨਮਾਸ਼ੀ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ ਹੈ। ਸੰਤ ਬਾਬਾ ਸ੍ਰੀ ਅਕਾਲ ਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸਾਰਾ ਕੁਝ ਉਹਨਾਂ ਦੀ ਦੇਖ ਰੇਖ ਹੇਠਾਂ ਸੰਗਤ ਦਾ ਭਾਰੀ ਇਕੱਠ, ਸਾਧੂਆਂ ਦਾ, ਫਕਰਾਂ ਦਾ ਭਾਰੀ ਇਕੱਠ ਹੋਇਆ। ਸਹਿਜ ਪਾਠਾਂ ਦੇ ਭੋਗ ਪਾਏ ਗਏ। ਸਾਰਾ ਇਲਾਕਾ, ਸਾਰਾ ਪਿੰਡ ਇੱਥੇ ਆ ਕੇ ਸੁੱਖਾਂ ਸੁੱਖਦਾ ਜੀ ਸਿੰਘਪੁਰੇ ਪਿੰਡ। ਐਤਕੀ ਮਾਘ ਦੀ ਪੂਰਨਮਾਸ਼ੀ ਬੜੀ ਪਵਿੱਤਰ ਮਾਘ ਦਾ ਮਹੀਨਾ, ਨਾਮ ਜਪਣ ਲਈ, ਦਾਨ ਪੁੰਨ ਕਰਨ ਲਈ ਬੜੀ ਕਿਰਪਾ ਹੋਈ ਹੈ ਜੀ ਸੰਤ ਮਹਾਂਪੁਰਸ਼ ਬਾਬਾ ਗਿਆਨਦਾਸ ਮਹਾਰਾਜ ਜੀ ਦੀ, ਬਾਬਾ ਬਲਰਾਮ ਦਾਸ ਮਹਾਰਾਜ ਜੀ ਦੀ। ਬਹੁਤ ਹੀ ਬਹੁਤ ਹੀ ਇੱਥੇ ਜਿਹੜਾ ਫਕਰਾਂ ਦੀ ਜਿਹੜੀ ਹਰ ਪੂਰਨਮਾਸ਼ੀ ਤੇ ਕਿਰਪਾ ਹੁੰਦੀ ਹੈ, ਪਹੁੰਚਦੇ ਆ ਜੀ। ਪਿੰਡ ਦੇ ਭਾਗ ਵੱਡੇ ਹੈ। 200-250 ਸਾਧੂ ਹਰ ਵਾਰੀ, ਜੇਠ ਦੀ ਪੂਰਨਮਾਸ਼ੀ ਨੂੰ 1000 ਸਾਧੂ, ਬਹੁਤ ਹੀ ਕਿਰਪਾ ਹੁੰਦੀ ਹੈ ਜੀ ਬਾਬੇ ਬਲਰਾਮ ਦਾਸ ਮਹਾਰਾਜ ਜੀ ਦੀ। 22-23 ਸਾਲ ਤੋਂ ਪਹਿਲਾਂ ਇਹ ਜਿਹੜੀ ਰੀਤ ਪੁੰਨਿਆਂ ਦੀ ਮਨਾਈ ਦਿਹਾੜਾ ਮਨਾਉਂਦੇ ਆ ਜੀ। ਤੇ 21 ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਜਾਂਦੇ ਆ ਤੇ ਸਾਰਿਆਂ ਤੇ, ਸੰਗਤਾਂ ਤੇ ਮਹਾਂਪੁਰਸ਼ ਕਿਰਪਾ ਕਰਨ। ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਦਾਸ ਜੀ ਮਹਾਰਾਜ।
महंत बाबा अकालदास जी महाराज इस पूर्णिमा को बड़े ही श्रद्धा पूर्वक मनाते हैं और सभी संतों को बड़ा प्रेम स्नेह से बुलाते हैं और बड़ी सेवा करते हैं। और सभी संत भी आते हैं, जैसे कि महंत संगमदास जी हैं कमाली से, महंत शिवदास महाराज हैं, हरिद्वारी दास हैं, सीताराम जी हैं, काफ़ी संत पधारे हैं। और मेरी तरफ से हार्दिक शुभकामनाएं पूर्णिमा की। और मौसम अब माघी शुरू हो गई है, पूर्णिमा से अपनी माघी का भी आनंद लिए। मौसम कुछ ही दिनों का है ये ठंडा, ज़्यादा दिनों का नहीं है। बस इसी के साथ मैं अपनी वाणी को विराम देता हूँ। हरिओम तत्सत, हरिओम तत्सत, हरि ओम।
ਹਾਂਜੀ ਬਾਬਾ ਜੀ, ਕਾਫੀ ਸਾਰੇ ਸੰਤ ਸਮਾਜ ਆਇਆ ਹੋਇਆ ਹੈਗਾ ਇੱਥੇ ਅੱਜ ਪੂਰਨਮਾਸੀ ਤੇ। ਕਾਫੀ ਸਾਰੇ ਜਿਹੜੇ ਸ਼ਰਧਾ ਰੱਖਦੇ ਆ ਡੇਰਾ ਬਾਬਾ ਗਿਆਨਦਾਸ ਦੇ ਵਿੱਚ ਲੋਕ ਆਏ ਨੇਗੇ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕਿੱਦਾਂ ਦਾ ਰਿਹਾ?
ਬੋਲ ਜਗਤ ਗੁਰੂ ਸ੍ਰੀ ਕ੍ਰਿਸ਼ਨ ਭਗਵਾਨ ਕੀ ਸਿੱਧ ਬਾਬਾ ਗਿਆਨਦਾਸ ਜੀ ਮਹਾਰਾਜ ਕੀ ਜੈ।
ਜੈ।
ਸਿੱਧ ਬਾਬਾ ਬਲਰਾਮ ਦਾਸ ਜੀ ਮਹਾਰਾਜ ਕੀ ਜੈ। ਆਪਣੇ ਆਪਣੇ ਸ੍ਰੀ ਗੁਰੂ ਮਹਾਰਾਜ ਕੀ
ਜੈ।
ਅੱਜ ਡੇਰਾ ਬਾਬਾ ਗਿਆਨਦਾਸ ਜੀ, ਪਿੰਡ ਸਿੰਘਪੁਰਾ, ਜ਼ਿਲ੍ਹਾ ਸਰਸਾ, ਪੂਰਨਮਾਸੀ ਦਾ ਸ਼ੁਭ ਦਿਹਾੜਾ ਬੜੀ ਧੂਮ-ਧਾਮ ਸੇ ਮਨਾਇਆ ਜਾ ਰਿਹਾ ਹੈ। ਇਸ ਪੂਰਨਮਾਸੀ ਦੇ ਦਿਹਾੜੇ ਦੇ ਉਪਲਕਸ਼ ਦੂਰੋਂ ਨੇੜਿਓਂ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਹਨ और बड़ी ही श्रद्धा से ਸੰਗਤਾਂ आके पूर्णमासी के उपलक्ष्य में बना हुआ भोजन प्रसाद बड़े प्रेम से बैठ ਕੇ ਸੰਗਤਾਂ ਛਕਦੀਆਂ ਨੇ ਔਰ ਬੈਠ ਕੇ ਆਪਣੀਆਂ ਮਨੋਕਾਮਨਾ ਪੂਰਨ ਦੀਆਂ ਅਰਦਾਸਾਂ ਕਰਦੀਆਂ ਨੇ। ਔਰ ਜਿਸ ਕੀ ਵੀ ਅਰਦਾਸ ਬਾਬਾ ਗਿਆਨਦਾਸ ਜੀ ਦੇ ਡੇਰੇ ਦੇ ਵਿੱਚ ਬੈਠ ਕੇ ਆਪਣੇ ਮਨ ਸੇ ਹੋ ਜਾਏ तो उसकी अरदास जरूर पूर्ण होती है। और अरदास के निमित्त सहज पाठ मन में श्रद्धा से ਸੰਗਤਾਂ ਸੁੱਖ ਬਾਬਾ ਗਿਆਨਦਾਸ ਦੇ ਸਥਾਨਾਂ ਤੇ ਸੁਖਦੀਆਂ ਨੇ। ਬਾਬਾ ਗਿਆਨਦਾਸ ਜੀ ਮਨੋਕਾਮਨਾ ਪੂਰਨ ਕਰਦੇ ਹਨ। ਪੂਰਨਮਾਸੀ ਕੇ ਸ਼ੁਭ ਦਿਹਾੜੇ ਕੇ ਉਪਲਕਸ਼ ਸਹਿਜ ਪਾਠਾਂ ਦੇ ਭੋਗ ਪਾਏ ਜਾਂਦੇ ਹਨ। ਜਿਨ ਜਿਨ ਸੰਗਤਾਂ ਨੇ ਸਹਿਜ ਪਾਠ ਰਖਾਏ ਹੁੰਦੇ ਹਨ, ਮਨੋਕਾਮਨਾ ਪੂਰਨ ਹੋਈਆਂ ਹੁੰਦੀਆਂ ਹਨ। ਉਹ ਸੰਗਤਾਂ ਬੜੀ ਹੀ ਸ਼ਰਧਾ ਸੇ ਸਹਿਜ ਪਾਠਾਂ ਦੇ ਅਰਦਾਸ ਦੇ ਵਿੱਚ ਸ਼ਾਮਲ ਹੁੰਦੀਆਂ ਹਨ ਔਰ ਵੱਧ ਚੜ੍ਹ ਕੇ ਸਾਧੂ ਸਮਾਜ, ਫੱਕੜ ਸਾਧੂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਸਥਾਨ ਤੇ ਆਉਂਦੇ ਹਨ। ਹਰ ਮਹੀਨੇ ਦੇ ਪੂਰਨਮਾਸੀ ਤੇ ਫੱਕੜਾਂ ਦੀ ਬਹੁਤ ਹੀ ਵੱਡੀ ਪੂਰਨਮਾਸੀ ਹੈ ਪਿੰਡ ਸਿੰਘਪੁਰਾ ਦੇ ਵਿੱਚ। ਬਾਬਾ ਬਲਰਾਮ ਦਾਸ ਜੀ ਮਹਾਂਪੁਰਸ਼ਾਂ ਨੇ ਚਲਾਈ ਹੋਈ ਇਹ ਰੀਤ ਅੱਜ ਵੀ ਅਖੰਡ ਚੱਲ ਰਹੀ ਹੈ। ਔਰ ਬਾਬਾ ਬਲਰਾਮ ਦਾਸ ਜੀਆਂ ਕੇ ਸ਼ਿਸ਼ ਸ਼੍ਰੀਮਾਨ ਮਹੰਤ ਅਕਾਲ ਦਾਸ ਜੀ ਮਹਾਰਾਜ ਬੜੀ ਹੀ ਸ਼ਰਧਾ ਸੇ ਉਨਕੀ ਚਲਾਈ ਹੋਈ ਰੀਤ ਨੂੰ ਉਸੇ ਹੀ ਤਰ੍ਹਾਂ ਅਖੰਡ ਸੰਤੋਂ ਕੀ ਸੇਵਾ ਕਰਦੇ हैं। ਸੇਵਾ ਦੇ ਉਪਲਕਸ਼ ਜੋ ਵੀ ਭਗਤ बाबा जी के समय से जुड़े हुए हैं, जैसे ਪਿੰਡ ਸਿੰਘਪੁਰਾ से ਜੱਟ ਜੋਸ਼ੀ ਪੰਨਾ ਬਰਾੜ, बहुत ही श्रद्धा से पूर्णमासी के शुभ दिहाड़े के ऊपर ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਪੂਰਨ ਹੋਣ ਕੇ ਲਈ ਨਿਮਿਤ ਬਾਬਾ ਜੀ ਕੋ ਬੇਨਤੀਆਂ ਲਗਾਉਂਦੇ ਹਨ, ਅਰਦਾਸਾਂ ਪੂਰਨ ਹੁੰਦੀਆਂ ਹਨ। ਜੋ ਵੀ ਸੰਗਤਾਂ ਇਸ ਸਥਾਨ ਤੇ ਆ ਕੇ ਆਪਣੀ ਅਰਦਾਸ ਬੇਨਤੀ ਕਰਦੀਆਂ ਹਨ, ਬਾਬਾ ਗਿਆਨਦਾਸ ਜੀ ਉਨਕੀ ਅਰਦਾਸਾਂ ਪੂਰਨ ਕਰਦਾ ਰਹੇ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ
ਜੈ।